ਰਿਕਾਰਡਿੰਗਾਂ ਤਰਲੇ ਵਾਲੀਆਂ ਪਾਵਾਂ ਸਾਲਿਓ ਨੈਟ ਤੇ। ਹੋਰਾਂ।
ਤਾਂ ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪ੍ਰੇਮ ਢਿੱਲੋਂ ਤੇ ਨਵਾਨ ਸੰਧੂ ਦੇ ਵਿਚਕਾਰ ਕੰਟਰੋਵਰਸੀ ਚੱਲ ਰਹੀ ਹੈ ਤੇ ਇਸ ਚੱਲ ਰਹੇ ਵਿਵਾਦ ਦੇ ਵਿੱਚ ਹੁਣ ਪ੍ਰੇਮ ਢਿੱਲੋਂ ਨੇ ਆਪਣੇ ਨਵੇਂ ਗੀਤ ਦੇ ਰਾਹੀਂ ਇੱਕ ਵਾਰੀ ਫਿਰ ਤੋਂ ਨਵਾਨ ਸੰਧੂ ਨੂੰ ਰਿਪਲਾਈ ਕੀਤਾ ਹੈ। ਵੈਸੇ ਤਾਂ ਗੀਤ ਦਾ ਨਾਮ ਹੀ ਰਿਪਲਾਈ ਸੀ, 3 am in Gillco। ਤੁਹਾਨੂੰ ਯਾਦ ਹੋਣਾ ਪਿੱਛੇ ਜਿਹੇ ਇੱਕ ਵੀਡੀਓ ਗਿਲਕੋ ਅਪਾਰਟਮੈਂਟਸ ਦੇ ਬਾਹਰ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਨਵਾਨ ਸੰਧੂ ਹੋਰਾਂ ਦੇ ਫਲੈਟ ਦੇ ਬਾਹਰ ਜਿੱਥੇ ਪ੍ਰੇਮ ਢਿੱਲੋਂ ਹੋਰਾਂ ਨੇ ਨਵਾਨ ਸੰਧੂ ਦੇ ਬੰਦਿਆਂ ਨੂੰ ਵੰਗਾਰਿਆ ਸੀ। ਇਸ ਗੀਤ ਦੇ ਰਾਹੀਂ ਪ੍ਰੇਮ ਢਿੱਲੋਂ ਨੇ ਬਹੁਤ ਸਾਰੇ ਰਿਪਲਾਈ ਕੀਤੇ ਨੇ। ਗੀਤ ਦੀ ਸ਼ੁਰੂਆਤ 'ਚ ਹੀ ਪ੍ਰੇਮ ਕਹਿੰਦਾ ਕਿ ਤੇਰੀ ਐਲਬਮ ਆਈ ਹੈ, ਪਰ ਮੇਰਾ ਇੱਕੋ ਹੀ ਡਿਸ ਬਹੁਤ ਹੈ।
ਕਰੇ ਡੈਡੀ ਨੂੰ ਮਿਸ ਐਲਬਮ ਤੇਰੀ, ਮੇਰਾ ਇੱਕੋ ਹੀ ਡਿਸ।
ਅੱਗੇ ਪ੍ਰੇਮ ਕਹਿੰਦਾ ਕਿ ਗਿਲਕੋ ਦੀ ਵੀਡੀਓ ਜੇ ਬਾਹਰ ਆ ਗਈ ਤਾਂ ਤੁਹਾਡਾ ਕੀ ਬਣੂ, ਜਿਸ ਦੇ ਵਿੱਚ ਤੁਸੀਂ ਹਾੜੇ ਕੱਢ ਰਹੇ ਸੀ।
ਕੱਢੇ ਗਿੱਲ ਕੁਝ ਹਾੜੇ ਆਵੇ ਵੀਡੀਓ ਬਾਹਰ ਆ ਗਈ ਜੇ ਬਾਹਰ, ਕਿੱਥੋਂ ਟੱਕੂ ਤੇਰੀ।
ਤਾਂ ਬਹੁਤ ਸਾਰੇ ਰਿਪਲਾਈ ਹੋਰ ਵੀ ਕੀਤੇ ਗਏ ਨੇ। ਪੂਰੇ ਦਾ ਪੂਰਾ ਡਿਸ ਟਰੈਕ ਹੈ ਇਹ। ਤਰਲੇ ਵਾਲੀਆਂ ਰਿਕਾਰਡਿੰਗਸ ਪਾਉਣ ਦੀ ਗੱਲ ਕੀਤੀ ਹੈ। ਪ੍ਰੇਮ ਇਸ ਗੀਤ ਦੇ ਵਿੱਚ ਕਹਿੰਦਾ ਕਿ ਤੁਸੀਂ ਤਰਲੇ ਕਰਦੇ ਸੀ। ਅੱਗੇ ਪ੍ਰੇਮ ਇਹ ਵੀ ਕਹਿੰਦਾ ਹੈ ਕਿ ਮੇਰੇ ਤੇ ਜੇ ਡਿਸ ਕਰਨਾ ਹੋਇਆ ਤਾਂ ਹੁਣ 6 ਮਹੀਨੇ ਨਾ ਲਾਈ ਤੇ ਗੀਤ ਕਿਸੇ ਹੋਰ ਤੋਂ ਨਾ ਲਿਖਵਾਈ। ਤਾਂ ਪ੍ਰੇਮ ਢਿੱਲੋਂ ਤੇ ਨਵਾਨ ਸੰਧੂ ਦੀ ਇਹ ਕੰਟਰੋਵਰਸੀ ਲਗਾਤਾਰ ਵੱਧ ਰਹੀ ਹੈ, ਦੋਨੇ ਇੱਕ ਦੂਜੇ ਨੂੰ ਰਿਪਲਾਈ ਕਰ ਰਹੇ ਨੇ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ।